ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਨਾਮ ਹੈਪੀ ਔਲਖ ਫਿਰੋਜ਼ਪੁਰ ਤੋਂ। ਅੱਜ ਪਿੰਡ ਹੋਲਾਂ ਵਾਲੀ ਤਲਵੰਡੀ ਦੇ ਲਾਗੇ ਵੀਰ ਜਸਵਿੰਦਰ ਸਿੰਘ ਦੇ ਖੇਤ ਦੇ ਵਿੱਚ ਇਹਨਾਂ ਨੂੰ ਆਪਾਂ ਕੁਛ ਟਾਈਮ ਪਹਿਲਾਂ ਮੱਕੀ ਦੀ ਫਸਲ ਤੇ ਨੇਚਰ ਲਾਈਫ ਦੇ ਪ੍ਰੋਡਕਟ ਯੂਜ਼ ਕਰਵਾਏ ਸੀ, ਆਰਗੈਨਿਕ ਆਪਣਾ ਸੋਇਲ ਆਫ ਗੋਲਡ ਤੇ ਨਾਲ ਕ੍ਰੌਪ ਐਨ। ਇਹਨਾਂ ਨੂੰ ਰੇਤਾ ਦੇ ਵਿੱਚ ਮੈਲਟ ਕਰਕੇ ਥੱਲੇ ਆਪਾਂ ਪਵਾਇਆ ਸੀਗਾ ਬੀਜਣ ਤੋਂ ਪਹਿਲਾਂ, ਤੇ ਨਾਲ ਜਿਹੜਾ ਕ੍ਰੌਪਨ ਇਹਦੇ ਨਾਲ ਬੀਜ ਨੂੰ ਸੋਧ ਲਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਮੱਕੀ ਦੀ ਗਰੋਥ ਕੁਆਲਿਟੀ ਪੂਰੀ ਬਣੀ ਹੋਈ ਆ, ਪੱਤਾ ਵੇਖੋ ਕਿੱਡਾ ਚੌੜਾ। ਤੇ ਬਾਕੀ ਆਪਾਂ ਵੀਰ ਦੇ ਜ਼ਬਾਨੀ ਪੁੱਛਦੇ ਆਂ ਵੀ ਇਹਨਾਂ ਨੂੰ ਕਿਵੇਂ ਰਿਜ਼ਲਟ ਰਿਹਾ। ਹਾਂਜੀ ਵੀਰ ਜੀ।
ਬਹੁਤ ਵਧੀਆ ਜੀ, ਮਤਲਬ ਕਿ ਵੀ ਉਮੀਦ ਤੋਂ ਵਧੀਆ ਰਿਜ਼ਲਟ ਰਿਹਾ ਇਹਦਾ।
ਠੀਕ ਆ।
ਤੇ ਇਹਨੂੰ ਖਾਦ ਵੀ ਹਜੇ ਤੱਕ ਦੋ ਵਾਰੀ ਅੱਧੇ ਅੱਧਾ ਗੱਟਾ ਪਾਇਆ ਕਿੱਲੇ ਨੂੰ।
ਠੀਕ ਆ।
ਤਿੰਨ ਕਿੱਲੇ ਜਗ੍ਹਾ ਇਹ।
ਠੀਕ ਆ।
ਤੇ ਤਿੰਨ ਸਾਢੇ ਤਿੰਨ ਗੱਟੇ ਸਾਰੇ ਪਏ ਆ ਇਹਦੇ ਵਿੱਚ ਹਜੇ ਤੱਕ।
ਓਕੇ।
ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਬਾਕੀ ਜਿਹੜੀ ਉਹ ਗਰੋਥ ਵਾਸਤੇ ਆਪਾਂ ਉਹ ਸੀ ਐਨ ਜੀ ਪਲੱਸ
ਇੱਕ ਗਰੋਥ ਵਾਸਤੇ ਇਹਨਾਂ ਨੂੰ ਕ੍ਰੌਪ ਐਨ ਤੇ ਨਾਲ ਇਹਦੇ ਸੀ ਐਨ ਜੀ ਪਲੱਸ ਆਪਣੇ ਗਰੋਥ ਪ੍ਰਮੋਟਰ ਉਹ ਕਰਵਾਈ ਸੀ।
ਹਾਂ ਸੀ ਐਨ ਜੀ ਪਲੱਸ
ਤੇ ਇਹ ਕਿੰਨੇ ਟਾਈਮ ਦੀ ਮੱਕੀ ਆ ਜੀ?
ਉਹ ਉਹਦੇ ਨਾਲ ਵੀ ਬਹੁਤ ਵਧੀਆ। ਜਾਣੀ ਕਿ ਇਹ ਮੈਂ ਕਹਿੰਦਾ ਮਹੀਨੇ ਕੁ ਦੀ ਹੋਣੀ ਹੈ ਜੀ ਇਹ।
ਇੱਕ ਮਹੀਨੇ ਦੀ ਮੱਕੀ ਆ। ਤੁਸੀਂ ਵੇਖ ਸਕਦੇ ਹੋ ਪੂਰੀ ਕੁਆਲਿਟੀ ਦੇ ਕਿੱਡਾ ਕੱਦ ਕੱਦ ਵੇਖ ਸਕਦੇ ਹੋ ਤੁਸੀਂ, ਮੋਢੇ ਤੱਕ ਆਉਂਦੀ ਪਈ ਆ। ਤੇ ਬਾਕੀ ਅੱਗੇ ਝੋਨੇ ਦਾ ਕੀ ਆਪਣਾ ਵਰਤਣੇ ਚਾਹੋਗੇ ਆਪਣਾ ਪ੍ਰੋਡਕਟ ਜੀ?
ਨਹੀਂ, ਵਰਤਾਂਗੇ ਜੀ, ਬਿਲਕੁਲ ਵਰਤਾਂਗੇ। ਝੋਨੇ ਦੇ ਵਿੱਚ ਤਾਂ ਇਹ ਜਿਵੇਂ ਤੁਸੀਂ ਦੱਸਦੇ ਆ ਵੀ ਇਹ ਤੋਂ ਵੀ ਕਮਾਲ ਦੇ ਰਿਜ਼ਲਟ ਆਉਣਗੇ ਤੇ ਜ਼ਰੂਰ ਵਰਤਾਂਗੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਓਕੇ, ਧੰਨਵਾਦ। ਬਾਕੀ ਰਿਜ਼ਲਟ ਇਹਨਾਂ ਦੇ ਦਿਆਂਗੇ ਤੁਹਾਨੂੰ ਝੋਨੇ ਦੇ ਵੀ। ਧੰਨਵਾਦ ਜੀ।